ਤਾਂ ਮਿੱਤਰੋ, ਜਿਹੜਾ ਆਹ ਲੂੰ ਜੇ ਵਾਲਾ ਦੇਸੀ ਟਿੰਡੋ ਆ ਨਾ, ਇਹ ਬਹੁਤ ਵਿਰਲਾ ਮਿਲਦਾ ਬਾਜ਼ਾਰਾਂ ਦੇ ਵਿੱਚ, ਰੇਹੜੀਆਂ ਤੇ ਸਭ ਤੋਂ ਪਹਿਲ ਦਿੰਨੇ ਆ ਜੀ ਖੀਰੇ ਨੂੰ। ਇਹ ਆਹ ਉਹ ਖੀਰਾ ਹੈ ਜੀ ਸੀਡਲੈਸ ਆ, ਗੌਰ ਨਾਲ ਵੇਖ ਲਓ ਬਾਈ ਜੀ, ਫੁੱਲ ਵੀ ਇਹਦੇ ਨਾਲ ਉਵੇਂ ਆ। ਤਾਂ ਵੀਰੋ, ਤੁਸੀਂ ਦੇਖ ਸਕਦੇ ਹੋ ਦੇਸੀ ਟਿੰਡੋ ਜਿਹੜਾ ਮੈਕੋ ਕੰਪਨੀ ਦਾ ਆਪਾਂ ਲਾਇਆ ਸੀ, ਪਹਿਲੀ ਤੜਾਈ ਆ ਜੀ ਤੇ ਅਗਲੀ ਤੜਾਈ ਆ ਜਿਹੜੀ 5-4 ਦਿਨਾਂ ਦੇ ਵਿੱਚ ਦੀ ਜਿਹੜਾ ਦੇਸੀ ਟਿੰਡੋ। ਹਾਂਜੀ ਕਿਸਾਨ ਵੀਰੋ, ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਤਾਂ ਆਪਾਂ ਪਿਛਲੀ ਵੀਡੀਓ 'ਚ ਪਾਇਆ ਸੀਗਾ ਜੀ, ਜਿਹੜੀ ਆਪਾਂ ਘਰ ਵਾਸਤੇ ਸਾਰੀਆਂ ਸਬਜ਼ੀਆਂ ਲਾਈਆਂ ਸੀ, ਜਿਵੇਂ 5002 ਖੀਰਾ ਲਾਇਆ ਸੀ, ਸੀਡਲੈਸ ਖੀਰਾ ਵੀ ਲਾਇਆ ਸੀ, ਟਿੰਡੋ ਲਾਇਆ ਮੈਕੋ ਦਾ, ਤੇ ਆਪਾਂ ਹੋਰ ਵੀ ਸੈਂਚਰੀ ਲਾਈ, ਹਨੀ ਪਲੱਸ। ਤੇ ਅੱਜ ਬਾਈ ਜੀ ਆਪਾਂ ਜਿਹੜਾ ਖੀਰਾ 5002 ਤੇ ਜਿਹੜਾ ਸੀਡਲੈਸ ਖੀਰਾ ਦਿਖਾ ਦਈਏ ਤੁਹਾਨੂੰ। ਆਮ ਜਿਹੜਾ ਤੁਸੀਂ ਬਾਜ਼ਾਰਾਂ ਦੇ ਵਿੱਚ ਰੇਹੜੀਆਂ ਤੇ ਸਭ ਤੋਂ ਪਹਿਲ ਦਿੰਨੇ ਆ ਜੀ ਖੀਰੇ ਨੂੰ, ਇਹ ਆਹ ਉਹ ਖੀਰਾ ਹੈ ਜੀ ਸੀਡਲੈਸ ਆ, ਗੌਰ ਨਾਲ ਵੇਖ ਲਓ ਬਾਈ ਜੀ, ਫੁੱਲ ਵੀ ਇਹਦੇ ਨਾਲ ਉਵੇਂ ਆ। ਇਹ ਸੀਡਲੈਸ ਖੀਰਾ ਜੀ ਇੱਕ ਤਾਂ ਕੌੜਾ ਨਹੀਂ ਹੁੰਦਾ ਤੇ ਸਭ ਤੋਂ ਵੱਧ ਮਤਲਬ ਕਿ ਇਹਦੇ 'ਚ ਮਿਠਾਸ ਆ ਦੂਜੇ ਖੀਰਿਆਂ ਨਾਲੋਂ। ਇਹ ਜ਼ਿਆਦਾਤਰ ਜਿਹੜਾ ਖੀਰਾ ਹੈ ਪੋਲੀ ਹਾਊਸ ਦੇ ਵਿੱਚ ਹੁੰਦਾ ਤੇ ਥੱਲੇ ਵੀ ਸ਼ੀਟ ਵਿਛਾਈ ਜਾਂਦੀ ਆ ਵੀ ਇਹਨੂੰ ਕੋਈ ਪ੍ਰੋਬਲਮ ਆ, ਜਿਵੇਂ ਆ ਥੱਲੇ ਮਿੱਟੀ 'ਚ ਲੱਗ ਕੇ ਪ੍ਰੋਬਲਮ ਆਉਂਦੀ ਆ। ਆਪਣੇ ਏਰੀਏ 'ਚ ਬਾਰਿਸ਼ ਹੈ ਨਹੀਂ ਕਰਕੇ ਇਹਨੂੰ ਇਹ ਨੁਕਸ ਨਹੀਂ ਆਇਆ ਤੇ ਆਪਾਂ ਇਹਨੂੰ ਇਸੇ ਬੈੱਡ ਤੇ ਹੀ ਕਾਮਯਾਬ ਕਰਤਾ ਜੀ ਖੀਰੇ ਨੂੰ। ਸੀਡਲੈਸ ਖੀਰਾ ਤੁਹਾਨੂੰ ਵਿਖਾ ਦਈਏ, ਆ ਹੋਰ ਵੀ ਲੱਗਾ ਹੋਇਆ। ਤਕਰੀਬਨ 8-10 ਵੱਲਾਂ ਜਿਹੜੀਆਂ ਇਹ ਆਪਾਂ ਸੀਡਲੈਸ ਖੀਰੇ ਦੀਆਂ ਲਾਈਆਂ ਸੀ, ਜਿਹਨੂੰ ਚਾਈਨਾ ਮੇਡ ਵੀ ਕਹਿ ਦਿੰਦੇ ਆ। ਬੜੀ ਵਧੀਆ ਵੈਰਾਈਟੀ ਆ ਜੀ। ਆਪਾਂ ਕੋਈ ਇੱਕ ਮੱਥਾ ਲਾਇਆ ਸੀ, ਵਿੱਚ ਇਹਦੀਆਂ ਕੋਈ 10-12 ਖੇਲਾਂ ਜਿਹੜੀਆਂ ਲਾਈਆਂ ਸੀ। ਤੇ ਦੂਜੀਆਂ ਵੈਰਾਈਟੀਆਂ ਵੀ ਜਿਹੜੀਆਂ ਆਪਾਂ ਤੁਹਾਨੂੰ ਦਿਖਾ ਦਈਏ ਜੀ, ਉਹ ਵੀ ਤੁਹਾਨੂੰ ਦਿਖਾਉਣੇ ਆ ਵੀ ਜਿਹੜਾ ਆਪਣਾ ਦੇਸੀ ਟਿੰਡੋ, ਮੈਂ ਕਹਿੰਦਾ ਜਿਹਦੇ ਉੱਤੇ ਲੂੰ ਜਿਹਾ ਖੜਾ ਹੋਇਆ ਹੁੰਦਾ, ਜਦੋਂ ਬਾਈ ਜੀ ਉਹਨੂੰ ਆਪਾਂ ਬਣਾਵਾਂਗੇ ਤੇ ਖਾਵਾਂਗੇ। ਆਜੋ ਮਿੱਤਰੋ, ਵਿਖਾ ਦਈਏ ਤੁਹਾਨੂੰ। ਆਹ ਬਾਈ ਜੀ ਵਿਰਲਾ ਵਿਰਲਾ ਹਜੇ ਸ਼ੁਰੂ ਹੋਇਆ ਫੁੱਲ ਲੱਗਣੇ। ਤਾਂ ਵੀਰੋ, ਤੁਸੀਂ ਦੇਖ ਸਕਦੇ ਹੋ ਦੇਸੀ ਟਿੰਡੋ ਜਿਹੜਾ ਮੈਕੋ ਕੰਪਨੀ ਦਾ ਆਪਾਂ ਲਾਇਆ ਸੀ, ਪਹਿਲੀ ਤੜਾਈ ਆ ਜੀ ਤੇ ਅਗਲੀ ਤੜਾਈ ਆ ਜਿਹੜੀ 5-4 ਦਿਨਾਂ ਦੇ ਵਿੱਚ ਦੀ ਜਿਹੜਾ ਦੇਸੀ ਟਿੰਡੋ। ਤਾਂ ਮਿੱਤਰੋ, ਜਿਹੜਾ ਆਹ ਲੂੰ ਜੇ ਵਾਲਾ ਦੇਸੀ ਟਿੰਡੋ ਆ ਨਾ, ਇਹ ਬਹੁਤ ਵਿਰਲਾ ਮਿਲਦਾ, ਬਹੁਤ ਘੱਟ ਜੇ ਮਿਲਦਾ ਤਾਂ ਜਿਹੜਾ ਸਭ ਤੋਂ ਪਹਿਲਾਂ ਵੱਲ ਨੂੰ ਆਉਂਦਾ ਹੁੰਦਾ, ਜਿਹਨੂੰ ਆਪਾਂ ਉਹ ਪੱਕਿਆ ਹੋਇਆ ਹੁੰਦਾ। ਆਹ ਇੱਕ ਹੈਗਾ ਆਪਣੇ ਕੋਲੇ ਵੀ, ਆਵੇ ਇਹਨੂੰ ਲੂੰ ਘੱਟ ਆ ਤੇ ਊਂ ਵੀ ਚੱਬਾ ਜਿਹਾ ਇਹ।
ਆਹ ਜਿਹੜਾ ਦੇਸੀ ਟਿੰਡੋ ਆ ਜੀ, ਜਦੋਂ ਇਹਨੂੰ ਹੁਣ ਭਰ ਕੇ ਆਪਾਂ ਬਣਾਵਾਂਗੇ ਤੇ ਦੁਪਹਿਰੇ ਜੇ ਕਿਤੇ ਖਾਵਾਂਗੇ ਨਾ, ਸਵਾਦ ਆ ਜਾਊਗਾ। ਸਭ ਤੋਂ ਬੈਸਟ ਸਬਜ਼ੀ ਆਪਾਂ ਬਾਈ ਜੀ ਦੇਸੀ ਟਿੰਡੋ ਨੂੰ ਪਹਿਲ ਦਿੰਨੇ ਆ। ਤੇ ਆਹ ਹੁਣ ਤੁਹਾਡੇ ਸਾਹਮਣੇ ਜਿਵੇਂ ਘੰਡੀ ਤੋੜੀ ਆ, ਜਿਵੇਂ ਘਿਓ ਆ ਗਿਆ ਹੁੰਦਾ ਉੱਤੇ, ਇਸ ਤਰ੍ਹਾਂ ਘਿਓ ਆਇਆ ਪਿਆ। ਤੇ ਬਣਾਉਨੇ ਆ ਫਿਰ ਅੱਜ ਦੁਪਹਿਰੇ ਸਬਜ਼ੀ, ਫਿਰ ਕਰਾਂਗੇ ਸ਼ੇਅਰ ਤੁਹਾਨੂੰ ਦੇਸੀ ਟਿੰਡੋ ਦੀ ਸਬਜ਼ੀ। ਬਣੇ ਰਹੋ ਜੇ ਬਾਈ ਪੇਜ ਨਾਲ। ਹੋਰ ਵੈਰਾਈਟੀਆਂ ਵੀ ਆਪਾਂ ਜਿਹੜੀਆਂ ਲਾਈਆਂ, ਜਿਵੇਂ ਜਿਵੇਂ ਚੱਲਣਗੀਆਂ ਤੁਹਾਨੂੰ ਦਿਖਾਵਾਂਗੇ। ਤੇ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।